ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ ਇਕਬਾਲ ਬਾਈ ਕੇ ਘਰੇ, ਬਗੜੇ ਵੀਰ ਕੇ ਘਰੇ। ਬਾਈ ਹੁਣਾਂ ਦਾ ਕੰਮ ਆ ਵਪਾਰ ਦਾ ਮਿੱਤਰੋ, ਜਰਸੀ ਗਾਵਾਂ ਤੇ ਬਾਈ ਹੁਣਾਂ ਦਾ ਫੋਕਸ ਆ ਵੱਧ। ਤੇ ਅੱਜ ਵੀ ਤੁਹਾਨੂੰ ਚੀਜ਼ ਦਿਖਾਉਣੀ ਹੈ ਇੱਕ ਟੌਪ ਕਲਾਸ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨਾ ਇਹਦੇ ਥੱਲੇ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ, ਆਜੋ ਬਗੜੇ ਦੀ ਸਿਫਾਰਸ਼ ਲੈਣੇ ਆ। ਸਤਿ ਸ਼੍ਰੀ ਅਕਾਲ ਬਗੜੇ ਬਾਈ।
ਸਤਿ ਸ੍ਰੀ ਅਕਾਲ ਜੀ।
ਤੇਰਾ ਪਿੰਡ ਆ ਮਿੱਤਰਾ ਮਾਲਾ?
ਹਾਂਜੀ।
ਲੋਕ ਕਹਿੰਦੇ ਬਗੜੇ ਜੇ ਬਗੜਾ ਮਾਲੇ ਵਾਲਾ ਜਾ ਕੇ ਬਘੇਲੇ ਪਿੰਡ ਦੇ ਵਿੱਚ ਗਾਵਾਂ ਵੇਚੀ ਜਾਂਦਾ, ਤੇ ਗੱਲ ਕੀ ਹੈ ਤੈਨੂੰ ਬਈ ਸੱਜਣਾ, ਪਹਿਲਾਂ ਤਾਂ ਇਹ ਦੱਸ ਮੈਨੂੰ।
ਆਪਣਾ ਪਿਆਰ ਹੀ ਆ ਸਾਂਝਾ ਕੰਮ।
ਨਹੀਂ, ਸਹੀ ਗੱਲ ਆ ਵੀਰੇ, ਰੋਜੀ ਰੋਟੀ ਤਾਂ ਚਲਾਉਣੀ ਆ ਯਾਰ, ਹਨਾ?
ਹਾਂਜੀ ਹਾਂਜੀ।
ਅੱਜ ਬਗੜੇ ਬਾਈ ਗਾਂ ਆਪਣੇ ਕੋਲ ਇੱਕ, ਹਨਾ?
ਹਾਂਜੀ।
ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ, ਕਿੰਨਾ ਦੁੱਧ ਆ, ਆ ਜਾ ਮੇਰੇ ਦੇ ਮੂਡ ਤੇ।
ਇਹ ਜੀ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਇਹਨੂੰ ਦਸ ਦਿਨ ਹੋ ਗਏ।
ਦਸਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਕੰਡਿਆ?
ਦੁੱਧ ਪਹਿਲਾਂ ਤਾਂ ਬਾਈ ਚੌਦਾਂ ਸੀ, ਆਪਾਂ ਹੁਣ ਬਾਰਾਂ ਕਹਿ ਕੇ ਦੇਣੀ ਬਸ।
ਠੀਕ ਹੈ ਵੀਰੇ, ਪਹਿਲਾਂ ਚੌਦਾਂ ਸੀ, ਹੁਣ ਬਾਰਾਂ ਕਹਿ ਕੇ ਦੇਣੀ ਆ, ਵੀ ਅਗਲੇ ਦੇ ਘਰੇ ਜਾ ਕੇ ਕੱਢੇ, ਹਨਾ?
ਹਾਂਜੀ। ਬਾਰਾਂ ਕਹਿ ਕੇ ਦੇਣੀ। ਹਾਂਜੀ ਹਾਂ।
ਚੋਣ ਲੱਗੇ ਕਿਵੇਂ ਲੱਗਾ ਬਈ?
ਪੂਰਾ ਇੱਕ ਨੰਬਰ ਵਧੀਆ।
ਬੈਠੀ ਗਾ ਥੱਲੇ, ਮੈਂ ਸੁਣਿਆ ਆਈ ਭਾ ਲੈਂਦੀ ਥੱਲੇ।
ਹਾਂਜੀ ਹਾਂ।
ਬਾ ਬਾਰੀ ਧਾਰਾ ਦੋ ਦੋ ਫਿਰ ਆਈ ਮਾਰੇ ਪਕੜੇ ਵੀਰੇ। ਹੂੰ, ਥਾਣਾ ਤੇ ਪੈਰਾਂ ਤੇ ਮਾਰੀ ਚੰਗਾ। ਹਾਂ, ਬੜਾ ਚੰਗਾ ਚੋਣ, ਦੂਜੇ ਹੀ ਮਾਰਦੇ ਬਈ। ਸੀਲ ਹੀ ਬਾਹਲੀ ਆ ਯਾਰ, ਹਨਾ ਬਾਈ?
ਹਾਂਜੀ।
ਆਹ ਤਾਂ ਨਜ਼ਾਰਾ ਹੀ ਆ ਯਾਰ, ਦੁੱਧ ਭਾਵੇਂ ਕਿਲੋ ਘੱਟ ਦੇਈ ਜਾਵੇ ਕੋਈ ਨਹੀਂ। ਵੱਛਾ ਆ ਗਿਆ ਮਗਰ?
ਵੱਛਾ ਜੀ।
ਅੱਛਾ, ਢਿੱਡ ਜਿਹੜਾ ਇਹਦਾ ਪਰਲੇ ਪਾਸੇ ਵਧਿਆ ਹੁਣ ਪਹਿਲਾਂ ਤੋਂ ਹੀ ਹੈ?
ਇਹ ਪਹਿਲਾਂ ਤੋਂ ਹੀ ਹੈ ਥੋੜ੍ਹਾ ਜਿਹਾ।
ਜਮਾਂਦਰੂ ਹੀ ਆ, ਹਨਾ?
ਹਾਂਜੀ ਹਾਂਜੀ।
ਕੋਈ ਚੱਕਰ ਨਹੀਂ ਹੁੰਦਾ ਇਹਦਾ, ਮਾੜਾ ਮੋਟਾ ਕਿਵੇਂ ਡਿੱਗ ਡੁੱਗ ਕੇ ਪਸ਼ੂ ਇੱਧਰ ਉੱਧਰ ਹੋ ਜਾਂਦਾ, ਹਨਾ ਵੀਰੇ?
ਹਾਂਜੀ ਹਾਂਜੀ।
ਬਈ ਐਂ ਦੱਸ ਹੁਣ ਕਿੰਨੇ ਦੀ ਦੇ ਦਈਏ ਬਈ?
ਇਹਦਾ ਜੀ ਮੁੱਲ ਹੈਗਾ ਪੰਜਾਹ ਹਜ਼ਾਰ।
ਐ ਨਹੀਂ ਪੰਜਾਹ ਮੰਗਲਾ, ਪਚਵੰਜਾ ਮੰਗਲਾ, ਤੇਰੀ ਚੀਜ਼ ਆ, ਭਾਵੇਂ ਸੱਠ ਮੰਗਲਾ ਯਾਰ। ਲੇਵੇ ਵੱਲੋਂ ਤਾਂ ਵੱਛੀ ਕਹਿੰਦੀ ਸੱਤਰ ਮੰਗ, ਮੂੰਹ ਵੱਲੋਂ ਕਹਿੰਦੀ ਵੱਛੀ ਪੈਂਹਠ ਮੰਗ, ਪਿੰਡੇ ਵੱਲੋਂ ਵੱਛੀ ਕਹਿੰਦੀ ਸੱਠ ਤੇ ਆ ਜਾ, ਪਰ ਹੁਣ ਤੂੰ ਤਾਂ ਮੰਗੇ ਹੀ ਪੰਜਾਹ, ਦਸ ਤਾਂ ਤੂੰ ਪਹਿਲੇ ਘੱਟ ਮੰਗਣਾ, ਹੁਣ ਦੱਸ ਦੇਣੀ ਕਿੰਨੇ ਦੀ?
ਅੜਤਾਲੀ ਦੀ।
ਮੇਰਾ ਮਾਣ ਕਰ ਦੇਂਗਾ ਹੋਰ?
ਹਾਂਜੀ।
ਤੋਰੀ ਵੀਰੇ, ਕੱਢੀ ਪਾ ਦੋ, ਖੋਲੀ ਮਾਰੇ। ਲੈ ਵੀ ਮਿੱਤਰੋ, ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਘਰੇ ਪੀਣ ਵਾਲੇ ਭਰਾਵਾਂ ਨੂੰ ਦੇਈ ਜਾਊਗੀ ਬਈ। ਢਿੱਡ ਕੁਛ ਨਹੀਂ ਕਹਿੰਦਾ ਕਿਉਂਕਿ ਮਾੜਾ ਜਿਹਾ ਵੈਸੇ ਕਈ ਵਾਰੀ ਹੁੰਦਾ ਮਿੱਤਰੋ, ਪਰ ਇੱਕ ਗੱਲ ਦੱਸਾਂ ਬਾਈ, ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ। ਚੋਣ ਚਾਣ ਬਹੁਤ ਚੰਗਾ, ਠੰਡੀ ਸੀਲ ਬੜੀ ਜ਼ਿਆਦੀ ਆ ਬਈ। ਢਿੱਡ ਜ਼ਰੂਰ ਇੱਕ ਪਾਸੇ ਦਾ ਵਧੀਆ, ਦੀਪ ਸਿੰਘ ਵਿਖਾ ਦੀ ਰੂਹ ਨਾਲ ਬਈ, ਐਵੇਂ ਦੂਰ ਦਾ ਆ ਕੇ ਬਾਅਦ ਚ ਕਵੇ ਸਾਬਿਆ ਤੂੰ ਦੱਸ ਕੇ ਨਹੀਂ ਗਿਆ ਭਰਾਵਾ। ਹਾਂ, ਕਈ ਭਰਾਵਾ ਕੱਪੜਾ ਲੈ ਕੇ ਮਈਆਂ ਮੁਈਆਂ ਬਾਅਦ 'ਚ ਮੈਨੂੰ ਚੱਕਰ ਪਾ ਲੈਂਦੇ, ਬਾਈ ਤੂੰ ਦੱਸਿਆ ਨਹੀਂ। ਇਹਦਾ ਐ ਮਾੜਾ ਮੋਟਾ ਤਾਂ ਯਾਰ ਪਸ਼ੂ ਦੇ ਵਿੱਚ ਮੈਂ ਕਿਹੜਾ ਰੱਬ ਆ ਬਾਈ ਇਹਨਾਂ ਦਾ, ਹਨਾ? ਮੈਂ ਤਾਂ ਭਰਾਵੋ ਤੁਹਾਡੇ ਵਰਗਾ ਆਪ ਪੰਜ ਮਿੰਟ ਅਗਲਾ ਸੱਦਦਾ, ਵੀਡੀਓ ਬਣਾ ਕੇ ਤੁਰ ਆਉਣਾ। ਵੀਰੇ ਨੰਬਰ ਪਕੜੇ ਬਾਈ।
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਹੂੰ ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ, ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਹਾਂਜੀ।
ਲੈ ਵੀ ਜਿਹੜੇ ਭਰਾ ਨੇ ਰੱਖਣੀ ਆ ਘਰੇ, ਭਾ ਬਿਲਕੁਲ ਆ ਲੋਟ ਤੇ ਜਰਸੀ ਟੌਪ ਦੀ ਬਰੀਡ ਆ, ਮਗਰ ਵੱਛਾ ਵਾ, ਦੁੱਧ ਤੇਰਾਂ ਚੌਦਾਂ ਕਿਲੋ ਆ। ਭਾ ਨਹੀਂ ਇਹ ਮਿਲਦਾ ਬਈ, ਜਰਸੀ ਮਿਲਦੀ ਆ ਪੈਂਹਠ ਸੱਤਰ ਹਜ਼ਾਰ ਵਾਲੇ ਭਾਅ ਦੇ ਵਿੱਚ, ਜੇ ਚੰਗੀ ਅੱਸੀ ਵਾਲੇ ਵਿੱਚ, ਇਹ ਤਾਂ ਉਹਦੀ ਵਿਆਜ 'ਚ ਹੀ ਆ ਚੱਲੀ। ਆ ਜਾਓ ਬਈ ਲਈਏ ਭੱਜ ਕੇ, ਖੁੰਝ ਨਾ ਜਾਏ ਜੇ, ਪਹਿਲਾਂ ਪਹਿਲਾਂ ਫੋਨ ਲਾ ਲਿਆ ਜੇ ਕਿ ਤੁਸੀਂ ਉਡੀਕਦੇ ਰਹਿ ਜਾਓ ਵੀ ਸਲਾਹ ਕਰ ਲਈਏ, ਭਾਪੇ ਨਾਲ ਤੇ ਗੁਆਂਢੀ ਲਿਆ ਕੇ ਕੰਧ ਨਾਲ ਬੰਨ੍ਹ ਕੇ ਚੋਈ ਜਾਂਦੇ ਹੁਣ, ਇਹ ਕੰਮ ਨਾ ਹੋ ਜੇ। ਧੰਨਵਾਦ, ਸ਼ੁਕਰੀਆ।